ਉਹ ਆਮ ਆਦਮੀ ਸਰਕਾਰ ਤੋਂ ਤੰਗ ਤੇ ਪਰੇਸ਼ਾਨ ਹੋ ਚੁੱਕੇ, ਸਾਰੇ ਕੰਮ ਰੁਕੇ ਹੋਏ ਨੇ। ਕਿਸੇ ਵੀ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਨਹੀਂ ਕਰਦੇ। ਨਾ ਤਾਂ ਕੋਈ ਡਿਵੈਲਪਮੈਂਟ ਹੋ ਰਹੀ ਹੈ, ਨਾ ਹੀ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਾ ਲਾਰਾ ਦਿੱਤਾ ਗਿਆ ਸੀ ਉਹਨਾਂ ਤੇ ਪੂਰਾ ਉਤਰਿਆ ਜਾ ਰਿਹਾ ਹੈ। ਘੁਟਾਲਾ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ। ਉੱਥੇ ਆਮ ਲੋਕਾਂ ਨੂੰ ਰਜਿਸਟਰੀ ਕਰਾਉਣ ਦੇ ਵਿੱਚ ਵੀ ਬੜੀਆਂ ਦਿੱਕਤਾਂ ਪੇਸ਼ ਆ ਰਹੀਆਂ। ਔਰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਆਸ਼ੂ ਜੀ ਵੀ ਲੋਕਾਂ ਦੇ ਵਿੱਚ ਹੰਕਾਰ ਕਰਕੇ ਪਿਛਲੀ ਵਾਰੀ ਉਹਨਾਂ ਨੂੰ ਲੋਕਾਂ ਨੇ ਹਰਾਇਆ, ਲੇਕਿਨ ਉਹ ਲੋਕਾਂ ਦੇ ਮਨਾਂ ਵਿੱਚ ਹਾਲੇ ਵੀ ਉਹਨਾਂ ਦੀ ਜਿਹੜੀ ਹੰਕਾਰੀ ਜਿਹੜਾ ਉਹਨਾਂ ਦਾ ਸੁਭਾਅ ਹੈ, ਉਹ ਲੋਕਾਂ ਦੇ ਗਲੇ ਨਹੀਂ ਉਤਰ ਰਿਹਾ।
ਡਬਲ ਇੰਜਨ ਦੀ ਸਰਕਾਰ ਹੋਏਗੀ ਤਾਂ ਫਿਰ ਵਿਕਾਸ ਤਾਂ ਕਹਿੰਦੇ ਚਾਰ ਗੁਣਾ ਰਫ਼ਤਾਰ ਦੇ ਨਾਲ ਹੋਏਗਾ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਨ ਦੀ ਸਰਕਾਰ, ਜਦੋਂ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਵੀ ਸੀ ਭਾਰਤੀ ਜਨਤਾ ਪਾਰਟੀ ਦਾ, ਉਦੋਂ ਵੀ ਡਬਲ ਇੰਜਨ ਦੀ ਸਰਕਾਰ ਕਹੀ ਜਾਂਦੀ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਜੋ ਦੇਣਾ ਸੀ ਉਹ ਨਹੀਂ ਦਿੱਤਾ।
ਸਤਿ ਸ਼੍ਰੀ ਅਕਾਲ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ punjabislifestyle ਤੇ ਅੱਜ ਗੱਲ ਕਰਾਂਗੇ ਲੁਧਿਆਣੇ ਦੀ ਤੇ ਲੁਧਿਆਣੇ ਦੇ ਸਭ ਤੋਂ ਪੋਸ਼ ਇਲਾਕੇ ਹਲਕਾ ਵੈਸਟ ਦੀ, ਕਿਉਂਕਿ ਬਾਈ ਇਲੈਕਸ਼ਨ ਨੂੰ ਲੈ ਕੇ ਚੋਣ ਅਖਾੜਾ ਪੱਕ ਚੁੱਕਾ ਹੈ ਤੇ ਗਹਿਮਾ ਗਹਿਮੀ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸੁਲਝੇ ਹੋਏ ਤੇ ਸੀਨੀਅਰ ਲੀਡਰ ਰਵਿੰਦਰਪਾਲ ਸਿੰਘ ਜੀ ਖਾਲਸਾ ਜੀ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਰ, ਬਹੁਤ ਹੀ ਪੋਸ਼ ਇਲਾਕਾ ਆਪਣਾ ਲੁਧਿਆਣੇ ਦਾ ਤੇ ਇਸ ਇਲੈਕਸ਼ਨ ਨੂੰ ਦੇਖਦੇ ਹੋਏ ਆਪਾਂ ਜੇ ਗੱਲ ਕਰੀਏ ਤਾਂ ਹਰ ਇੱਕ ਜਗ੍ਹਾ ਤੇ ਗੱਲ ਇਹ ਉੱਡੀ ਹੋਈ ਹੈ ਕਿ ਬਹੁਤ ਹੀ ਟਫ ਲੈਵਲ ਤੇ ਕੰਪੀਟੀਸ਼ਨ ਹੈ ਤਮਾਮ ਚਾਰੋਂ ਪਾਰਟੀਆਂ ਦਾ। ਜੇ ਸ਼ੁਰੂਆਤੀ ਤੌਰ ਤੇ ਆਪਾਂ ਗੱਲ ਕਰੀਏ ਤਾਂ ਜੋ ਆਪਣੇ ਗੋਗੀ ਜੀ ਸੀਗੇ, ਆਮ ਆਦਮੀ ਪਾਰਟੀ ਦੀ ਕਹਿ ਲਈਏ ਕਿ ਹਵਾ ਸੀ, ਲਹਿਰ ਸੀ, ਜਾਂ 40,000 ਕਰੀਬ ਵੋਟਾਂ ਉਹਨਾਂ ਨੂੰ ਮਿਲੀਆਂ ਤੇ ਇਸ ਟਾਈਮ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਜੀ ਖੜੇ ਨੇ, ਤੇ ਕਿਵੇਂ ਦੇਖਦੇ ਹੋ ਉਹਨਾਂ ਦਾ ਰੁਝਾਨ, ਆਮ ਆਦਮੀ ਪਾਰਟੀ ਇਹਦਾ ਕਿੱਥੇ ਸਟੈਂਡ ਕਰ ਰਹੀ ਹੈ ਇਸ ਇਲੈਕਸ਼ਨ ਦੇ ਵਿੱਚ?
ਦੇਖੋ, ਜਦੋਂ ਪਿਛਲੀ ਇਲੈਕਸ਼ਨ ਹੋਈ ਸੀ ਇੱਕ ਸੁਨਾਮੀ ਸੀ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ, ਲੇਕਿਨ ਹੁਣ ਹਾਲਾਤ ਬਹੁਤ ਬਦਲ ਚੁੱਕੇ ਨੇ। ਜਿਹੜੀ ਜਨਤਾ ਹੈ ਉਹ ਆਮ ਆਦਮੀ ਸਰਕਾਰ ਤੋਂ ਤੰਗ ਤੇ ਪਰੇਸ਼ਾਨ ਹੋ ਚੁੱਕੀ ਹੈ। ਸਾਰੇ ਕੰਮ ਰੁਕੇ ਹੋਏ ਨੇ। ਉਹ ਕਿਸੇ ਵੀ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਲੋਕ ਪਸੰਦ ਨਹੀਂ ਕਰਦੇ। ਨਾ ਤਾਂ ਕੋਈ ਡਿਵੈਲਪਮੈਂਟ ਹੋ ਰਹੀ ਹੈ, ਨਾ ਹੀ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਦਾ ਲਾਰਾ ਦਿੱਤਾ ਗਿਆ ਸੀ ਉਹਨਾਂ ਤੇ ਪੂਰਾ ਉਤਰਿਆ ਜਾ ਰਿਹਾ ਹੈ। ਵਪਾਰੀ ਵੀ ਪਰੇਸ਼ਾਨ ਹੈ, ਮਜ਼ਦੂਰ ਵੀ ਪਰੇਸ਼ਾਨ ਹੈ, ਕਿਸਾਨ ਵੀ ਪਰੇਸ਼ਾਨ ਹੈ, ਹਰ ਵਰਗ ਇਸ ਪਾਰਟੀ ਤੋਂ ਪਰੇਸ਼ਾਨ ਹੈ। ਦੇਖੋ, ਨਵੇਂ-ਨਵੇਂ ਕਾਨੂੰਨ ਲਿਆ ਕੇ, ਜਿਵੇਂ ਤੁਸੀਂ ਪ੍ਰਾਪਰਟੀ ਦੇ ਸੰਬੰਧ ਵਿੱਚ ਦੇਖਿਆ, ਜ਼ਮੀਨਾਂ ਅਕਵਾਇਰ ਕਰਨ ਦਾ ਇੱਕ ਬੜਾ ਵੱਡਾ ਘੁਟਾਲਾ ਆਮ ਆਦਮੀ ਪਾਰਟੀ ਕਰਨ ਜਾ ਰਹੀ ਹੈ। ਉੱਥੇ ਆਮ ਲੋਕਾਂ ਨੂੰ ਰਜਿਸਟਰੀ ਕਰਾਉਣ ਦੇ ਵਿੱਚ ਵੀ ਬੜੀਆਂ ਦਿੱਕਤਾਂ ਪੇਸ਼ ਆ ਰਹੀਆਂ। ਜਿਸ ਗੱਲ ਨੂੰ ਲੈ ਕੇ, ਕਰਪਸ਼ਨ ਨੂੰ ਖਤਮ ਕਰਨ ਨੂੰ ਲੈ ਕੇ ਇਹ ਆਮ ਆਦਮੀ ਪਾਰਟੀ ਸੱਤਾ ਵਿੱਚ ਆਈ ਸੀ, ਕਰਪਸ਼ਨ ਕਈ ਗੁਣਾ ਵੱਧ ਗਈ ਹੈ। ਇਸ ਕਰਕੇ ਕਿਸੇ ਕੀਮਤ ਤੇ ਲੋਕ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਹੀਂ ਨੇ। ਔਰ ਮੈਂ ਸਮਝਦਾ ਉਹ ਸੁਨਾਮੀ ਵੇਲੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇੱਥੋਂ ਗੋਗੀ ਜੀ ਜਿੱਤੇ ਸੀ, ਲੇਕਿਨ ਅੱਜ ਉਸ ਦੇ ਉਲਟ ਹਾਲਾਤ ਚੱਲ ਰਹੇ ਨੇ।
ਉਲਟ ਕਿਵੇਂ? ਕਿਉਂਕਿ ਕਾਂਗਰਸ ਤੋਂ ਵੀ ਆਸ਼ੂ ਜੀ ਆਪਾਂ ਕਹਿ ਲਈਏ ਕਿ ਸੈਕੰਡ ਪੋਜੀਸ਼ਨ ਤੇ ਸਟੈਂਡ ਕਰਦੇ ਪਏ ਸੀ ਉਸ ਟਾਈਮ ਤੇ ਕਰੀਬ 32,600 ਵੋਟਾਂ ਤਾਂ ਉਹਨਾਂ ਨੂੰ ਵੀ ਪਈਆਂ ਸੀਗੀਆਂ। ਇਸ ਟਾਈਮ ਵੀ ਉਹ ਇਲੈਕਸ਼ਨ ਚੋਣ ਅਖਾੜੇ ਦੇ ਵਿੱਚ ਨੇ ਤੇ ਏਡੀ ਚੋਟੀ ਦਾ ਆਪਣਾ ਜ਼ੋਰ ਲਾ ਰਹੇ ਨੇ, ਉਹਨਾਂ ਨੂੰ ਕਿਵੇਂ ਦੇ?
ਔਰ ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਆਸ਼ੂ ਜੀ ਵੀ ਲੋਕਾਂ ਦੇ ਵਿੱਚ ਹੰਕਾਰ ਕਰਕੇ ਪਿਛਲੀ ਵਾਰੀ ਉਹਨਾਂ ਨੂੰ ਲੋਕਾਂ ਨੇ ਹਰਾਇਆ, ਲੇਕਿਨ ਉਹ ਲੋਕਾਂ ਦੇ ਮਨਾਂ ਵਿੱਚ ਹਾਲੇ ਵੀ ਉਹਨਾਂ ਦੀ ਜਿਹੜੀ ਹੰਕਾਰੀ ਜਿਹੜਾ ਉਹਨਾਂ ਦਾ ਸੁਭਾਅ ਹੈ, ਉਹ ਲੋਕਾਂ ਦੇ ਗਲੇ ਨਹੀਂ ਉਤਰ ਰਿਹਾ। ਔਰ ਉਹਨਾਂ ਦੀ ਮਿਸਿਜ ਵੀ ਕਾਰਪੋਰੇਸ਼ਨ ਦੀ ਇਲੈਕਸ਼ਨ ਬੁਰੀ ਤਰ੍ਹਾਂ ਆਪਣੇ ਇਲਾਕੇ ਵਿੱਚ ਹਾਰੇ ਨੇ ਤੇ ਆਸ਼ੂ ਜੀ ਦੀ ਵੀ ਪੋਜੀਸ਼ਨ ਬਹੁਤੀ ਵਧੀਆ ਨਹੀਂ। ਆਸ਼ੂ ਜੀ ਵੀ ਮੇਰੇ ਜਾਣਕਾਰੀ ਮੁਤਾਬਕ ਪਲਟੀ ਮਾਰਨਾ ਚਾਹੁੰਦੇ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ।
ਨਹੀਂ, ਉਹ ਕਹਿੰਦੇ ਕਿ ਹਵਾ ਹੀ ਸਿਰਫ ਉੱਡੀ ਸੀ, ਕਿਉਂਕਿ ਜੇ ਇਦਾਂ ਹੁੰਦਾ ਤਾਂ 32,600 ਵੋਟਾਂ ਤਾਂ ਉਦੋਂ ਵੀ ਪਈਆਂ ਸੀਗੀਆਂ ਤੇ ਹੁਣ ਇਸ ਟਾਈਮ ਵੀ ਆਪਾਂ ਕਹਿ ਸਕਦੇ ਹਾਂ ਭਾਵੇਂ ਪਾਰਟੀ ਦੇ ਵਿੱਚ ਇਹਨਾਂ ਦੇ ਮਤਭੇਦ ਆਪਣਾ ਚੱਲਦਾ ਪਿਆ, ਲੇਕਿਨ ਕਿਤੇ ਨਾ ਕਿਤੇ ਪੂਰੀ ਕਾਂਗਰਸ ਇਕੱਠੀ ਇੱਕ ਮੰਚ ਤੇ ਤਾਂ ਆਈ ਨਾ ਸਪੋਰਟ ਕਰਨ ਨੂੰ। ਚੰਨੀ ਸਾਹਿਬ ਲਗਾਤਾਰ ਲੱਗੇ।
ਨਾ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਆਸ਼ੂ ਜੀ ਦੀ ਖੁੱਲ੍ਹ ਕੇ ਮਦਦ ਕਰ ਰਿਹਾ, ਨਾ ਜ਼ਿਲ੍ਹੇ ਦਾ ਪ੍ਰਧਾਨ ਕਿਸੇ ਵੀ ਚੋਣ ਦੇ ਵਿੱਚ ਆਸ਼ੂ ਜੀ ਦੀ ਮਦਦ ਕਰ ਰਿਹਾ।
ਨਹੀਂ, ਵਨ ਟਾਈਮ ਤਾਂ ਸਟੇਜ ਤੇ ਆਪਾਂ ਦੇਖਿਆ ਹੀ ਹੈ ਕਿ ਖੜੇ ਸੀ।
ਦੇਖੋ, ਦਿਲ ਵਿੱਚ ਹੋਰ ਅੰਦਰ ਹੋਰ, ਦਿਖਾਵੇ ਲਈ ਹੋਰ ਹੈ। ਨਾ ਹੀ ਇੱਕ ਬੈਂਸ ਬ੍ਰਦਰ ਉਹਨਾਂ ਦੀ ਇਲੈਕਸ਼ਨ ਵੀ ਕਿਤੇ ਨਜ਼ਰ ਆ ਰਹੇ ਨੇ। ਉਹ ਇਹ ਜਿਹੜੀ ਹੈ ਕਾਂਗਰਸ ਵੀ ਕਈ ਹਿੱਸਿਆਂ ਵਿੱਚ ਵੰਡੀ ਗਈ ਹੈ ਔਰ ਕਈ ਕਾਂਗਰਸੀ ਇਹ ਸਮਝਦੇ ਆ ਵੀ ਭਾਰਤੀ ਜਨਤਾ ਪਾਰਟੀ ਨੇ ਆਪਣਾ ਉਮੀਦਵਾਰ ਅਖੀਰਲੇ ਸਮੇਂ ਤੱਕ ਇਸ ਕਰਕੇ ਨਹੀਂ ਲਿਆਂਦਾ ਕਿ ਉਹਨਾਂ ਦੀ ਸੀ ਵੀ ਆਸ਼ੂ ਜੀ ਸ਼ਾਇਦ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਕੇ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਬਣ ਜਾਣ।
ਤੇ ਬਿਕਰਮਜੀਤ ਸਿੰਘ ਸਿੱਧੂ ਜੀ ਨੂੰ ਵੀ 27,000 ਕਰੀਬ 900 ਵੋਟਾਂ ਪੈ ਗਈਆਂ ਸੀਗੀਆਂ। ਹੁਣ ਜੀਵਨ ਗੁਪਤਾ ਵੀ ਕਾਫੀ ਪੁਰਾਣੇ ਵਰਕਰ ਨੇ ਤੇ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੀਵਨ ਗੁਪਤਾ ਜੀ ਭਾਰਤੀ ਜਨਤਾ ਪਾਰਟੀ ਦੇ ਵਰਕਰ ਜ਼ਰੂਰ ਨੇ, ਲੇਕਿਨ ਲੋਕਾਂ ਵਿੱਚ ਉਹਨਾਂ ਦਾ ਕੋਈ ਆਧਾਰ ਨਹੀਂ। ਮੈਨੂੰ ਜੋ ਲੱਗਦਾ ਜਿਹੜਾ ਕੇਡਰ ਵਰਕਰ ਆ ਵੀ ਬੀਜੇਪੀ ਦਾ, ਉਹ ਚੰਗੀ ਤਰੀਕੇ ਨਾਲ ਇਲੈਕਸ਼ਨ ਵਿੱਚ ਕੰਮ ਨਹੀਂ ਕਰ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਭਾਰਤੀ ਜਨਤਾ ਪਾਰਟੀ ਵੀ ਕਾਂਗਰਸ ਵੱਲੋਂ ਕੋਈ ਹੁਦਾਰਾ ਕੈਂਡੀਡੇਟ ਲੈਣਾ ਚਾਹੁੰਦੀ ਸੀ। ਜਦੋਂ ਉੱਥੇ ਗੱਲ ਨਹੀਂ ਬਣੀ ਤਾਂ ਜੀਵਨ ਗੁਪਤਾ ਜੀ ਨੂੰ ਬਲੀ ਦਾ ਬੱਕਰਾ ਬਣਾ ਕੇ ਉਮੀਦਵਾਰ ਬਣਾ ਦਿੱਤਾ ਗਿਆ।
ਬਲੀ ਦਾ ਬੱਕਰਾ ਤਾਂ ਠੀਕ ਹੈ, ਲੇਕਿਨ ਉਹ ਤਾਂ ਕਹਿੰਦੇ ਕਿ ਡਬਲ ਇੰਜਨ ਦੀ ਸਰਕਾਰ ਹੋਏਗੀ ਤਾਂ ਫਿਰ ਵਿਕਾਸ ਤਾਂ ਕਹਿੰਦੇ ਚਾਰ ਗੁਣਾ ਰਫ਼ਤਾਰ ਦੇ ਨਾਲ ਹੋਏਗਾ।
ਦੇਖੋ, ਭਾਰਤੀ ਜਨਤਾ ਪਾਰਟੀ ਦੀ ਡਬਲ ਇੰਜਨ ਦੀ ਸਰਕਾਰ, ਜਦੋਂ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਵੀ ਸੀ ਭਾਰਤੀ ਜਨਤਾ ਪਾਰਟੀ ਦਾ, ਉਦੋਂ ਵੀ ਡਬਲ ਇੰਜਨ ਦੀ ਸਰਕਾਰ ਕਹੀ ਜਾਂਦੀ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀ ਸਰਕਾਰ ਨੇ ਪੰਜਾਬ ਨੂੰ ਜੋ ਦੇਣਾ ਸੀ ਉਹ ਨਹੀਂ ਦਿੱਤਾ। ਔਰ 10 ਸਾਲ ਅਸੀਂ ਉਹਨਾਂ ਦੇ ਨਾਲ ਰਹੇ ਹਾਂ, ਲੇਕਿਨ ਸਾਡੇ ਪੰਜਾਬ ਨਾਲ ਭਾਰਤੀ ਜਨਤਾ ਪਾਰਟੀ ਨੇ ਹਮੇਸ਼ਾ ਹੀ ਮਤਰੇਈ ਮਾਮਲਾ ਸ਼ੁਰੂ ਕੀਤਾ, ਭਾਵੇਂ ਉਹ ਕਿਸਾਨਾਂ ਦੇ ਮਸਲੇ ਸੀ, ਭਾਵੇਂ ਉਦਯੋਗਪਤੀਆਂ ਦੇ ਮਸਲੇ ਸੀ, ਭਾਵੇਂ ਪੰਜਾਬ ਦੇ ਪਾਣੀਆਂ ਦਾ ਮਸਲਾ ਸੀ, ਪੰਜਾਬ ਦੇ ਹੋਰ ਹਿੱਤਾਂ ਦੀ ਗੱਲ ਸੀ। ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਨਾਲ ਕਾਂਗਰਸ ਵਾਂਗੂ ਮਤਰੇਈ ਮਾਂ ਵਾਲਾ ਸਲੂਕ ਕਰਦੀ ਰਹੀ।
ਨਹੀਂ, ਲੇਕਿਨ ਫਿਰ ਮਹੇਸ਼ਇੰਦਰ ਸਿੰਘ ਗਰੇਵਾਲ ਜੀ ਵੀ ਤਾਂ ਚੋਣਾਂ 'ਚ ਖੜੇ ਸੀ, ਕਰੀਬ 9900 ਹੀ ਵੋਟ ਉਹਨਾਂ ਨੂੰ ਪਏ ਆ। ਇਹਨਾਂ ਦੀ ਫਿਰ ਵੀ ਗਿਣਤੀ ਆਪਾਂ ਕਹਿ ਸਕਦੇ 40,000, 32,600, 27, 28,000 ਤੇ 9900, ਕਿੱਥੇ ਸਟੈਂਡ ਕਰ ਰਹੀ ਹੈ ਅਕਾਲੀ ਦਲ ਇਸ ਟਾਈਮ?
ਦੇਖੋ, ਇਸ ਟਾਈਮ ਅਕਾਲੀ ਦਲ ਅੱਗੇ ਨਾਲੋਂ ਬਹੁਤ ਮਜ਼ਬੂਤ ਹੋਇਆ। ਲੋਕਾਂ ਨੇ ਪਿਛਲੇ ਸਮੇਂ ਕਾਂਗਰਸ ਵੀ ਦੇਖ ਲਈ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਦੇਖ ਲਈ ਔਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਵੀ ਦੇਖ ਲਿਆ। ਜੋ ਵਿਕਾਸ ਕਾਰਜ ਉਸ ਰਾਜ ਦੇ ਵਿੱਚ ਹੋਇਆ, ਉਹ ਇਹ ਦੋਨੋਂ ਨਹੀਂ ਕਰ ਸਕੇ। ਹੁਣ ਤਿੰਨਾਂ ਨਾਲ ਕੰਪੈਰੀਜ਼ਨ ਕਰਕੇ ਲੋਕ ਅੱਜ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੂੰ ਯਾਦ ਕਰਦੇ ਆ ਔਰ ਉਹਨਾਂ ਦੇ ਕੰਮਾਂ ਨੂੰ ਯਾਦ ਕਰਦੇ ਆ, ਜੋ ਭਾਈਚਾਰਾ ਸਾਂਝ, ਜੋ ਵਪਾਰੀ ਵਰਗ ਦੀ ਸੁਣਵਾਈ, ਅਪਰੋਚ। ਦੇਖੋ, ਨਾ ਤਾਂ ਅੱਜ ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਮਿਲ ਸਕਦਾ ਸੀ ਚੀਫ ਮਿਨਿਸਟਰ ਹੁੰਦਿਆਂ, ਨਾ ਭਗਵੰਤ ਸਿੰਘ ਮਾਨ ਨੂੰ ਕੋਈ ਜਲਦੀ ਕਿਤੇ ਨਾ ਮਿਲ ਸਕਦਾ। ਆਮ ਆਦਮੀ ਦਾ ਕੀ, ਉਹਨਾਂ ਦੇ ਆਪਣੇ ਐਮਐਲਏ ਮੰਤਰੀ ਤੱਕ ਨੂੰ ਵੀ ਮਿਲਣਾ ਬਹੁਤ ਔਖਾ ਹੈ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਹੁੰਦਿਆਂ ਇੱਕ ਆਮ ਵਿਅਕਤੀ ਉਹਨਾਂ ਨੂੰ ਜਦੋਂ ਮਰਜ਼ੀ ਮਿਲ ਸਕਦਾ ਸੀ। ਜੋ ਪੋਜੀਸ਼ਨ ਆਮ ਆਦਮੀ ਪਾਰਟੀ ਦੇ ਐਮਐਲਏ ਦੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸਾਡੇ ਇੱਕ ਸਧਾਰਨ ਜਥੇਦਾਰ ਦੀ ਸੁਣਵਾਈ ਹੁੰਦੀ ਸੀ, ਲੇਕਿਨ ਇਹਨਾਂ ਦੇ ਐਮਐਲਏ ਮੰਤਰੀਆਂ ਦੀ ਵੀ ਕੋਈ ਸੁਣਵਾਈ ਸਰਕਾਰੀ ਦਰਬਾਰੇ ਕੋਈ ਅਫਸਰ ਇਹਨਾਂ ਦੀ ਸੁਣਨ ਨੂੰ ਤਿਆਰ ਨਹੀਂ।
ਨਹੀਂ, ਹੁਣ ਤਾਂ ਸੁਣਨ ਨੂੰ ਤਿਆਰ ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਵਿਰੋਧੀ ਪਾਰਟੀ ਤਾਂ ਇਹ ਕਹਿ ਰਹੀ ਹੈ ਨਾ ਕਿ ਸ਼੍ਰੋਮਣੀ ਅਕਾਲੀ ਦਲ ਸਿਰਫ ਔਰ ਸਿਰਫ ਆਪਣੇ ਹੋਂਦ ਦੀ ਲੜਾਈ ਲੜ ਰਹੀ ਹੈ। ਉਹਨਾਂ ਨੂੰ ਕਿਵੇਂ ਦੇਖਦੇ ਹੋ ਫਿਰ?
ਦੇਖੋ, ਸ਼੍ਰੋਮਣੀ ਅਕਾਲੀ ਦਲ ਹੋਂਦ ਦੀ ਲੜਾਈ ਨਹੀਂ ਲੜ ਰਿਹਾ। ਸ਼੍ਰੋਮਣੀ ਅਕਾਲੀ ਦਲ 27 ਦੀ ਤੁਹਾਨੂੰ ਇਸ ਇਲੈਕਸ਼ਨ 'ਚ ਲੱਗੂਗਾ 27 ਦੀ ਇਹ ਮੁੱਢ ਬੰਨੇਗਾ। ਭਾਵੇਂ ਸ਼ਹਿਰੀ ਇਲਾਕਾ ਹੈ, ਲੇਕਿਨ ਫਿਰ ਵੀ ਤੁਹਾਨੂੰ ਇਲੈਕਸ਼ਨ ਦੇ ਰਿਜ਼ਲਟ ਨਜ਼ਰ ਆ ਜਾਏਗਾ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਕੇ ਆਉਣ ਵਾਲੀ 27 ਦੀ ਜਿਹੜੀ ਆਮ ਇਲੈਕਸ਼ਨ ਹੈ, ਉਹਦਾ ਮੁੱਢ ਬੰਨ੍ਹ ਕੇ ਅੱਗੋਂ ਚੱਲੇਗਾ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਤੇ ਆਮ ਜਨਤਾ ਪ੍ਰਕਾਸ਼ ਸਿੰਘ ਬਾਦਲ ਨੂੰ ਅੱਜ ਯਾਦ ਕਰਦੀ ਹੈ। ਜਿੰਨੇ ਤੁਸੀਂ ਪੁਲ ਦੇਖ ਰਹੇ ਹੋ, ਜਿੰਨੇ ਡਿਵੈਲਪਮੈਂਟ ਦੇ ਕੰਮ ਦੇਖ ਰਹੇ ਹੋ, ਜਿੰਨੀਆਂ ਤੁਸੀਂ ਚੀਜ਼ਾਂ ਦੇਖ ਰਹੇ ਹੋ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਹੀ ਵਿਕਾਸ ਦੇ ਕੰਮ ਹੋਏ ਆ। ਨਾ ਕਾਂਗਰਸ ਕਰ ਸਕੀ ਹੈ ਪਿਛਲੇ ਸਮੇਂ ਵਿੱਚ ਤੇ ਨਾ ਹੀ ਪਿਛਲੇ 3.5 ਸਾਲ ਤੋਂ ਆਮ ਆਦਮੀ ਪਾਰਟੀ ਕਰ ਸਕੀ ਹੈ।
ਆਮ ਆਦਮੀ ਪਾਰਟੀ ਦੀ ਹੀ ਗੱਲ ਆਪਾਂ ਜੇ ਕਰ ਲਈਏ ਤਾਂ ਕੇਜਰੀਵਾਲ ਸਾਹਿਬ ਰੋਡ ਸ਼ੋਅ ਦੌਰਾਨ ਕਹਿ ਰਹੇ ਸੀ ਕਿ ਹੁਣ ਜਿਵੇਂ ਕਿ ਜੇ ਵੈਸਟ ਤੋਂ ਐਮਐਲਏ ਜਿਤਾਉਂਗੇ ਤਾਂ ਡਿਵਲਪਮੈਂਟ ਮਤਲਬ ਦੁੱਗਣੀ ਰਫਤਾਰ ਨਾਲ ਹੋਏਗਾ, ਕਿਉਂਕਿ ਸਾਡੀ ਵਿਧਾਨ ਸਭਾ ਦੀ ਗੱਲ ਕਰ ਲਈਏ ਜਾਂ ਇਸ ਟਾਈਮ ਵੈਸਟ ਦੀ ਗੱਲ ਕਰ ਲਈਏ, ਬਹੁਤ ਜ਼ਿਆਦਾ ਜ਼ਰੂਰੀ ਆਮ ਆਦਮੀ ਪਾਰਟੀ ਦਾ ਯੋਗਦਾਨ ਹੈ। ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਗੱਲਾਂ ਕਰਨ ਲਈ ਨੇ। ਪਿਛਲੇ 3.5 ਸਾਲ 'ਚ ਦੇਖਿਆ ਕੀ ਵਿਕਾਸ ਹੋਇਆ? ਆਮ ਆਦਮੀ ਪਾਰਟੀ ਨੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਬੜਾ ਵਾਅਦੇ ਕੀਤੇ ਸੀ ਵੀ ਅਸੀਂ ਔਰਤਾਂ ਨੂੰ ਪੈਸੇ 1000 ਰੁਪਈਆ ਵੀ ਦੇਵਾਂਗੇ, ਅਸੀਂ ਲੋਕਾਂ ਦੇ ਕੰਮ ਸੁਖੱਲੇ ਕਰਾਂਗੇ। ਪਟਵਾਰੀਆਂ ਕੋਲ ਚੱਲ ਜਾਓ, ਉਹ ਕੰਮ ਨਹੀਂ ਕਰਦੇ। ਤਹਿਸੀਲਦਾਰ ਕੋਲ ਚੱਲ ਜਾਓ, ਉਹ ਕੰਮ ਨਹੀਂ ਕਰਦੇ।
ਸੋਸ਼ਲ ਮੀਡੀਆ ਤੇ ਤਾਂ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਕਿ ਜਿਵੇਂ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਆ, ਕਰਪਸ਼ਨ ਕਰਨ ਵਾਲਿਆਂ ਨੂੰ ਦੇਖੋ ਉਹਨਾਂ ਦੇ ਪਦ ਤੋਂ ਨਿਸ਼ਕਾਸਿਤ ਕੀਤਾ ਜਾ ਰਿਹਾ, ਫਿਰ ਉਹ ਚੀਜ਼ਾਂ ਕੀ ਨੇ?
ਦੇਖੋ, ਇਹ ਜਿਹੜੇ ਛੋਟੇ ਨਸ਼ਾ ਕਰਨ ਵਾਲਿਆਂ ਨੂੰ ਫੜ ਰਹੇ ਨੇ, ਜਿਹੜੇ ਮਗਰਮੱਛ ਨੇ ਉਹਨਾਂ ਤੋਂ ਹੱਥ ਨਹੀਂ ਪਾ ਰਹੇ। ਜਿਹੜੇ ਨਸ਼ਾ ਦੇ ਸੁਦਾਗਰ ਨੇ ਜਿਹੜੇ ਵੱਡੇ, ਉਹਨਾਂ ਨੂੰ ਹੱਥ ਨਹੀਂ ਪਾ ਰਹੇ। ਜਿਹੜੇ ਆਮ ਨਸ਼ਾ ਕਰਨ ਵਾਲੇ ਲੋਕਾਂ ਦੇ ਘਰ ਢਾਹ ਰਹੇ ਨੇ। ਜੇ ਸਹੀ ਮਾਇਨੇ ਵਿੱਚ ਇਹ ਨਸ਼ਾ ਬੰਦ ਕਰਨਾ ਚਾਹੁੰਦੇ ਤਾਂ ਹੁਣ 3.5 ਸਾਲ ਨੂੰ ਬੰਦ ਹੋ ਹੋ ਚੁੱਕੇ ਇਹਨਾਂ ਨੂੰ, ਲੇਕਿਨ ਇਹ ਇਸ ਵਿੱਚ ਕਾਮਯਾਬ ਨਹੀਂ ਹੋਏ।
ਪਰ ਕਹਿ ਤਾਂ ਇਹ ਰਹੇ ਨੇ ਨਾ ਕਿ ਭਾਈਵਾਲ ਦੀ ਤੁਹਾਡੀ ਸਰਕਾਰ ਸੀ, ਭਾਜਪਾ ਦੀ ਤੇ ਅਕਾਲੀ ਦਲ ਦੀ, ਉਦੋਂ ਸ਼ੁਰੂ ਹੋਇਆ ਸੀ ਗੈਂਗਵਾਰ ਤੇ ਨਸ਼ਾ, ਫਿਰ ਹੁਣ ਮਤਲਬ ਕਿ ਕਾਫੀ ਜ਼ਿਆਦਾ ਹੈ ਇੰਨਾ ਕਿ ਨੱਥ ਪਾਉਣ ਲਈ ਲਗਾਤਾਰ ਅਰਦਾਸਾਂ ਵੀ ਕਰ ਰਹੇ ਨੇ, ਕੋਸ਼ਿਸ਼ਾਂ ਵੀ ਕਰ ਰਹੇ ਨੇ।
3, 3.5 ਸਾਲ ਤੋਂ ਨਸ਼ਾ ਬਹੁਤ ਵਧਿਆ। ਤੁਸੀਂ ਦੇਖ ਲਓ ਕਿੰਨੀਆਂ ਮੌਤਾਂ ਹੋਈਆਂ ਨੇ ਨਸ਼ੇ ਨਾਲ। ਮੈਡੀਕਲ ਨਸ਼ਾ ਵੀ ਵਧਿਆ, ਦੂਜਾ ਨਸ਼ਾ ਵੀ ਵਧਿਆ। ਇਹ ਅਖਬਾਰੀ ਜਾਂ ਸੋਸ਼ਲ ਮੀਡੀਆ ਤੇ ਹੀ ਪ੍ਰਚਾਰ ਕਰਨ ਜੋਗੇ ਨੇ, ਅਮਲੀ ਤੌਰ ਤੇ ਇਹਨਾਂ ਨੇ ਕੁਝ ਵੀ ਨਹੀਂ ਕੀਤਾ।
ਅੱਛਾ, ਦੇਖੋ, ਤੁਸੀਂ ਪੰਜਾਬ ਦੇ ਕਈ ਮਸਲਿਆਂ ਮੁੱਦਿਆਂ ਨੂੰ ਲੈ ਕੇ ਜੇਲ੍ਹ ਵੀ ਜਾ ਚੁੱਕੇ ਹੋ। ਪੰਜਾਬੀਆਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਤੁਸੀਂ ਸੜਕਾਂ ਤੇ ਵੀ ਉਤਰਨ ਤੋਂ ਸੰਕੋਚ ਨਹੀਂ ਕਰਦੇ। ਹਾਲਾਤ ਇਸ ਟਾਈਮ ਸੜਕਾਂ ਤੇ ਕੀ ਬਣੇ ਹੋਏ ਨੇ, ਪੋਸ਼ ਇਲਾਕੇ ਦੇ ਕੀ ਬਣੇ ਹੋਏ ਨੇ, ਕੀ ਡਿਵੈਲਪਮੈਂਟ ਤੁਸੀਂ ਦੇਖ ਰਹੇ ਹੋ ਜੋ ਹੋਣ ਵਾਲੇ ਨੇ?
ਸੜਕਾਂ ਟੁੱਟੀਆਂ ਪਈਆਂ ਨੇ, ਸਟਰੀਟ ਲਾਈਟਾਂ ਦਾ ਬੁਰਾ ਹਾਲ ਹੈ। ਪੀਣ ਵਾਲਾ ਪਾਣੀ ਜਾਂ ਤਾਂ ਲੋਕਾਂ ਨੂੰ ਇਹ ਗਰਮੀਆਂ ਦੇ ਵਿੱਚ ਮਿਲਦਾ ਨਹੀਂ, ਜੇ ਮਿਲਦਾ ਤੇ ਉਹ ਸਾਫ਼ ਸੁਥਰਾ ਨਹੀਂ ਮਿਲਦਾ। ਸੜਕਾਂ ਦੇ ਟੋਏ ਭਰੇ ਹੋਏ, ਟੋਏ ਜਿਹੜੇ ਆ ਥਾਂ ਥਾਂ ਤੇ ਟੋਏ ਪਏ ਹੋਏ ਨੇ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ।
ਨਹੀਂ, ਨਵੇਂ ਪੁਲ ਦੀ ਉਸਾਰੀ ਦੀ ਗੱਲ ਕਰ ਲਈਏ ਆਪਾਂ, ਜੋ ਪਿਛਲੇ ਕਈ ਸਾਲਾਂ ਤੋਂ ਆਸ਼ੂ ਜੀ ਦੇ ਟਾਈਮ ਤੇ ਵੀ ਚੱਲਦਾ ਆ ਰਿਹਾ ਸੀ, ਹੀਰੋ ਬੇਕਰੀ ਚੌਕ, ਇਹ ਸਾਰੇ ਪੁਲ ਵੀ ਤਾਂ ਇੱਕ ਵਿਕਾਸ ਦਾ ਹੀ ਕਹਿੰਦੇ ਸਿੰਬਲ ਆ।
ਇਹ ਜਿਹੜੇ ਪੁਲ ਸੀ, ਇਹ ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਸਰਕਾਰ ਸੀ, ਇਹ ਉਦੋਂ ਦੀ ਡਿਵੈਲਪਮੈਂਟ ਹੋਈ। ਇਹਨਾਂ ਨੇ ਆਪਣੇ ਤੌਰ ਤੇ ਕੋਈ ਵੀ ਡਿਵੈਲਪਮੈਂਟ ਨਹੀਂ ਕੀਤੀ, ਨਾ ਤਾਂ ਕੋਈ ਪੁਲ ਨਵਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਸਾਡੀਆਂ ਡਿਵੈਲਪਮੈਂਟਾਂ ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਵੇਲੇ ਦੀਆਂ ਇਹ ਚਲਦੀਆਂ ਆ ਰਹੀਆਂ ਨੇ, ਹੁਣ ਨੇਪਰੇ ਚੜ੍ਹੀਆਂ ਨੇ। ਲੇਕਿਨ ਆਮ ਆਦਮੀ ਪਾਰਟੀ ਨੇ ਜਿਹੜਾ 3, 3.5 ਸਾਲ ਦਾ ਇਹਨਾਂ ਨੇ ਰਾਜ ਕੀਤਾ, ਕੋਈ ਡਿਵੈਲਪਮੈਂਟ ਵਾਸਤੇ ਪਲਾਂਘ ਨਹੀਂ ਪੱਟੀ। ਸਾਰੇ ਪ੍ਰੋਜੈਕਟ ਅਧੂਰੇ ਪਏ ਨੇ, ਜਿਹੜੇ ਰੁਕੇ ਪਏ ਨੇ। ਸਾਡੇ ਟਾਈਮ ਦੇ ਵੀ ਜਿਹੜੇ ਪੁਰਾਣੇ ਪ੍ਰੋਜੈਕਟ ਨੇ, ਉਹ ਹਲੇ ਰੁਕੇ ਪਏ ਨੇ।
ਨਹੀਂ, ਤੁਸੀਂ ਇਹ ਕਹਿ ਰਹੇ ਹੋ ਕਿ ਰਿਪੋਰਟ ਕਾਰਡ ਤੁਹਾਡਾ ਸੀ, ਨਾਮ ਬਦਲ ਲਿੱਤਾ ਗਿਆ?
ਹਾਂ, ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਜਿਹੜੇ ਸਾਡੇ ਸਰਕਾਰ ਵੇਲੇ ਦੇ ਕੰਮ ਨੇ, ਕਾਂਗਰਸ ਨੇ ਵੀ ਕੋਸ਼ਿਸ਼ ਕੀਤੀ ਉਹਨੂੰ ਆਪਣੇ ਸਿਰ ਤੇ ਮੱਥੇ ਮਲ ਲਈਏ। ਇਹਨਾਂ ਨੇ ਵੀ ਇਹ ਕੋਸ਼ਿਸ਼ ਕਰ ਰਹੇ ਨੇ ਜੋ ਸ਼੍ਰੋਮਣੀ ਅਕਾਲੀ ਦਲ ਨੇ ਡਿਵੈਲਪਮੈਂਟ ਦੇ ਕਾਰਜ ਉਸ ਜ਼ਮਾਨੇ ਸ਼ੁਰੂ ਕੀਤੇ ਸੀ, ਉਹਨਾਂ ਨੂੰ ਨੇਪਰੇ ਚਾੜ੍ਹ ਕੇ ਅਸੀਂ ਆਪਣਾ ਨਾਂ ਖੱਟ ਸਕੀਏ। ਲੇਕਿਨ ਲੋਕ ਬਹੁਤ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਕਿਸ ਸਰਕਾਰ ਨੇ ਡਿਵੈਲਪਮੈਂਟ ਦੇ ਕੰਮ ਸ਼ੁਰੂ ਕੀਤੇ ਆ ਔਰ ਕਿਹਦੇ ਵੇਲੇ ਇਹ ਕੰਮ ਸ਼ੁਰੂ ਕੀਤੇ ਗਏ ਨੇ। ਇਹ ਲੋਕਾਂ ਨੂੰ ਸਾਰੀ ਇਸ ਗੱਲ ਦੀ ਜਾਣਕਾਰੀ ਹੈ।
ਅੱਛਾ, ਪਰਉਪਕਾਰ ਸਿੰਘ ਘੁੰਮਣ ਹੁਣ ਚੋਣ ਅਖਾੜੇ ਦੇ ਵਿੱਚ ਨੇ ਤੇ ਉਹਨਾਂ ਨੂੰ ਕਿਵੇਂ ਦੇਖ ਰਹੇ ਹੋ, ਕਿ ਪੇਸ਼ੇ ਵਜੋਂ ਵਕੀਲ ਵੀ ਨੇ ਹੁਣ ਉਹ, ਤੇ ਉਹਨਾਂ ਦਾ ਯੋਗਦਾਨ ਕੀ ਹੈ?
ਪਰਮਕਾਰ ਸਿੰਘ ਘੁੰਮਣ ਇੱਕ ਸਵੱਛ ਛਵੀ ਵਾਲਾ ਇਨਸਾਨ ਹੈ, ਉਹਦੇ ਖਿਲਾਫ ਕੋਈ ਕਹਿਣ ਨੂੰ ਕਿਸੇ ਕੋਲ ਕੋਈ ਗੱਲ ਨਹੀਂ। ਔਰ ਮੈਂ ਸਮਝਦਾ ਪਰਉਪਕਾਰ ਸਿੰਘ ਨੇ ਜਿਹੜੇ ਪੰਜ ਵਾਰੀ ਉਹ ਵਕੀਲਾਂ ਦੇ ਪ੍ਰਧਾਨ ਵੀ ਰਹੇ ਨੇ ਬਾਰ ਐਸੋਸੀਏਸ਼ਨ ਦੇ, ਔਰ ਹਮੇਸ਼ਾ ਹੀ ਉਹਨਾਂ ਨੇ ਜਿੱਥੇ ਉਹ ਆਪਣੇ ਕਿੱਤੇ ਦੇ ਹੀ ਇਮਾਨਦਾਰ ਨੇ, ਉੱਥੇ ਗਰੀਬ ਲੋਕਾਂ ਲਈ, ਦੱਬੇ ਕੁਚਲੇ ਲੋਕਾਂ ਲਈ ਉਹਨਾਂ ਨੇ ਸੇਵਾ ਵੀ ਕੀਤੀ ਹੈ ਔਰ ਉਹਨਾਂ ਲੋਕਾਂ ਦੇ ਕੇਸ ਵੀ ਉਹ ਫ੍ਰੀ ਲੜਦੇ ਆਏ ਨੇ ਔਰ ਲੋਕਾਂ ਦੇ ਮੁੱਦਿਆਂ ਨੂੰ ਹਮੇਸ਼ਾ ਹੀ ਉਹਨਾਂ ਪ੍ਰਤੀ ਆਵਾਜ਼ ਚੁੱਕਦੇ ਨੇ। ਉਹਨਾਂ ਦੀ ਛਵੀ ਬੜੀ ਵਧੀਆ ਹੈ।
ਨਹੀਂ, ਹੁਣ ਵੀ ਗੱਲ ਹੋ ਕੇ ਹਟੀ ਹੈ ਥੋੜ੍ਹੇ ਟਾਈਮ ਪਹਿਲਾਂ, ਤੇ ਉਹ ਕਹਿੰਦੇ ਸੀ ਕਿ ਹੁਣ ਜਿਵੇਂ ਉਹ ਰੋਡ ਤੇ ਸੜਕ ਤੇ ਜਾ ਰਹੇ, ਲੋਕਾਂ ਦੇ ਕਿਤੇ ਪਰਚੇ ਨਹੀਂ ਦਰਜ ਹੋ ਰਹੇ ਜਾਂ ਲੋਕਾਂ ਦਾ ਇਲਾਜ ਨਹੀਂ ਹੋ ਰਿਹਾ ਟਾਈਮ ਤੇ, ਤਾਂ ਉਹ ਕਰਵਾ ਵੀ ਰਹੇ ਨੇ। ਮਤਲਬ ਇਸ ਤਰੀਕੇ ਜ਼ਮੀਨੀ ਪੱਧਰ ਤੇ ਛੋਟੀ ਸੇਵਾ ਵੀ ਯੋਗਦਾਨ ਦੇ ਰਹੇ ਆ।
ਦੇਖੋ, ਜਿੱਥੇ ਉਹ ਵਕੀਲ ਨੇ, ਉੱਥੇ ਉਹ ਮੈਂ ਸਮਝਦਾ ਸਮਾਜ ਸੇਵਕ ਵੀ ਨੇ। ਉਹਨਾਂ ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਹੈ ਪਿਛਲੇ ਸਮੇਂ ਵਿੱਚ ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ ਸੀ।
ਤੇ ਫਿਰ ਆਮ ਆਦਮੀ ਹੋਣ ਦਾ ਜੋ ਦਾਅਵਾ ਕਰ ਰਹੇ ਨੇ, ਉਹਨਾਂ ਦਾ ਯੋਗਦਾਨ ਕਿਵੇਂ ਦੇਖ ਰਹੇ ਹੋ ਫਿਰ?
ਦੇਖੋ, ਆਮ ਆਦਮੀ ਜਿਹੜੀ ਕਰਪਸ਼ਨ ਹੈ ਹੱਦਾਂ ਪਾਰ ਕਰ ਚੁੱਕੀ ਹੈ। ਇਹਨਾਂ ਦੇ ਜਿਹੜੇ ਐਮਐਲਏ ਹੈ ਜਾਂ ਮੰਤਰੀ ਹੈ, ਉਹ ਜਿਹੜੀ ਅਫਸਰਸ਼ਾਹੀ ਹੈ ਉਹਨਾਂ ਦੀ ਬਿਲਕੁਲ ਨਹੀਂ ਸੁਣਦੀ। ਔਰ ਮੈਂ ਸਮਝਦਾ ਜਿੰਨਾ ਵੀ ਕੰਮ ਹੋ ਰਿਹਾ, ਦਿੱਲੀ ਦੇ ਜਿਹੜੇ ਬੈਠੇ ਨੇ ਇਹਨਾਂ ਦੇ ਆਕਾ, ਉਹਨਾਂ ਦੇ ਇਸ਼ਾਰੇ ਤੇ ਹੋ ਰਹੇ ਨੇ। ਬੜੇ ਔਖੇ ਨੇ। ਤੁਸੀਂ ਦੇਖਿਓ ਜਦੋਂ 27 ਦੀ ਇਲੈਕਸ਼ਨ ਆਏਗੀ, ਇਹ ਲੋਕ ਕਾਂਗਰਸ ਤੋਂ, ਦੂਜੀਆਂ ਪਾਰਟੀਆਂ ਤੋਂ ਉੱਠ ਕੇ ਇਹ ਆਮ ਆਦਮੀ ਦੇ ਲੀਡਰ ਬਣੇ ਨੇ। ਵੱਖ-ਵੱਖ ਆਪਣੇ ਘਰਾਂ 'ਚ ਵਾਪਸ ਜਾਣਗੇ, ਆਪਣੀਆਂ ਪਾਰਟੀਆਂ ਨੂੰ ਵਾਪਸ ਜਾਣਗੇ, ਐਂ ਉਡਾਰੀ ਮਾਰਨਗੇ ਜਿਵੇਂ ਉੱਡ ਕੇ ਆਮ ਆਦਮੀ ਦੀ ਹਵਾ ਵਿੱਚ ਆਮ ਆਦਮੀ 'ਚ ਆਏ ਸੀ। ਹੁਣ ਇਹ ਵਾਪਸ ਆਪਣੀਆਂ ਪਾਰਟੀਆਂ ਨੂੰ ਆਪਣੇ ਘਰਾਂ 'ਚ ਮੁੜਨਗੇ, ਕਿਉਂਕਿ ਇਹਨਾਂ ਦੇ ਹੌਸਲੇ ਟੁੱਟ ਚੁੱਕੇ ਨੇ, ਕਿਉਂਕਿ ਇਹਨਾਂ ਦਾ ਕੋਈ ਵੀ ਕੰਮ ਸਰਕਾਰੀ ਦਰਬਾਰੇ ਜਲਦੀ ਨਹੀਂ ਹੁੰਦਾ।
ਅੱਛਾ, ਜਨਤਾ ਦੇ ਵਿੱਚ ਵੀ ਤਾਂ ਤੁਸੀਂ ਆਮ ਵਿਚਰ ਹੀ ਰਹੇ ਹੋ, ਸੜਕਾਂ ਤੇ ਉਤਰ ਕੇ ਦੇਖ ਵੀ ਰਹੇ ਹੋ, ਲੋਕਾਂ ਦੇ ਵਿੱਚ ਜੋ ਤੂਫਾਨ ਲਹਿਰ, ਜੋ ਹਵਾ ਇੱਕ ਆਪਾਂ ਕਹਿ ਕੇ ਹਟੇ ਹਾਂ, ਤੇ ਹੁਣ ਕੀ ਹੈ? ਕੀ ਕੰਨਾਂ ਦੇ ਵਿੱਚ ਕੋਈ ਆਵਾਜ਼ ਸੁਣ ਰਹੀ ਹੈ ਕਿ ਕਿਹੜੀ ਪਾਰਟੀ ਨੂੰ ਅੱਗੇ ਜਾਣ ਦਾ ਕੋਈ ਮੌਕਾ ਦੇਣ ਵਾਲੀ ਹੈ? ਕਿਉਂਕਿ ਦੇਖੋ, ਫਤਵਾ ਐਟ the and ਜਨਤਾ ਨੇ ਹੀ ਜਾਰੀ ਕਰਨਾ ਹੈ।
ਹੁਣ ਜਿਹੜਾ ਫਤਵਾ ਹੈ ਨਾ, ਲੋਕਾਂ ਨੇ ਇਹਨਾਂ ਤਿੰਨਾਂ ਨੂੰ ਦੇਖ ਲਿਆ। ਭਾਰਤੀ ਜਨਤਾ ਪਾਰਟੀ ਕੇਂਦਰ ਵਿੱਚ ਸਰਕਾਰ ਹੈ, ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਵੀ ਲੋਕਾਂ ਨੇ ਦੇਖ ਲਈ, ਆਮ ਆਦਮੀ ਦੀ ਸਰਕਾਰ ਦੇਖ ਲਈ। ਪਿਛਲੇ ਸਮੇਂ 'ਚ ਜੋ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਦੇ ਹਿੱਤ ਵਿੱਚ ਕੰਮ ਕੀਤੇ ਆ, ਲੋਕ ਉਸ ਨੂੰ ਯਾਦ ਕਰ ਰਹੇ ਹਨ। ਕੰਪੈਰੀਜ਼ਨ ਕਰਕੇ ਲੋਕ ਫਿਰ ਸ਼੍ਰੋਮਣੀ ਅਕਾਲੀ ਦਲ ਵੱਲ ਮੁੜਦੇ ਆ। ਔਰ ਤੁਸੀਂ ਦੇਖ ਰਹੇ ਹੋ ਹਰ ਤਬਕਾ, ਭਾਵੇਂ ਉਹ ਵਪਾਰੀ ਹੈ, ਭਾਵੇਂ ਉਹ ਇੰਡਸਟਰੀਸਟ ਹੈ, ਭਾਵੇਂ ਉਹ ਮਜ਼ਦੂਰ ਹੈ, ਅੱਜ ਉਸ ਲੀਡਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਯਾਦ ਕਰ ਰਿਹਾ, ਜਿਹਦੇ ਕੋਲ ਇੱਕ ਛੋਟਾ ਜਿਹਾ ਦੁਕਾਨਦਾਰ ਵੀ, ਇੱਕ ਛੋਟਾ ਜਿਹਾ ਕਾਰਖਾਨੇਦਾਰ ਵੀ, ਇੱਕ ਛੋਟਾ ਜਿਹਾ ਵਪਾਰੀ ਵੀ ਬੜੀ ਜਲਦੀ ਉਹਨਾਂ ਦੇ ਦਰਵਾਜ਼ੇ ਪਹੁੰਚ ਕਰਕੇ ਆਪਣੀ ਆਵਾਜ਼ ਬੁਲੰਦ ਕਰ ਸਕਦਾ ਸੀ। ਲੇਕਿਨ ਹੁਣ ਇਹਨਾਂ ਨੂੰ ਮੁੱਖ ਮੰਤਰੀ ਤੋਂ ਮਿਲਣਾ ਤਾਂ ਦੂਰ, ਇਹਨਾਂ ਦੇ ਐਮਐਲਏ ਜਾਂ ਮੰਤਰੀ ਨੂੰ ਵੀ ਜਲਦੀ ਕਿਤੇ ਕੋਈ ਮਿਲ ਨਹੀਂ ਸਕਦਾ।
ਜੀ, ਸੋ ਤਮਾਮ ਗੱਲਬਾਤ ਤੁਹਾਡੇ ਸਾਹਮਣੇ ਹੈ। ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ punjabislifestyle।